ਵਾਲੇ ਸਮੇਂ ਵਿੱਚ
ਧਰਤੀ ਇਹੋ ਜਿਹੀ ਹੈ, ਇਹਦੇ ਵਿੱਚ ਨਾ ਕੋਈ ਬਰਾਦਰੀ ਦਾ ਨਹੀਂ ਹੈਗਾ, ਹਿੰਦੂ ਮੁਸਲਮਾਨ ਸਭ ਭਾਈ ਭਾਈ ਹੈ, ਇੱਕ ਦੂਜੇ ਦੀ ਮਦਦ ਕਰਨ ਲਈ ਆਪਾਂ ਖੜੇ ਤਿਆਰ ਹਾਂ ਜੀ।
ਜੋ ਸਾਡੇ ਕੋਲ ਹੈਲਪ ਹੋਊਗੀ ਅਸੀਂ ਕਰਾਂਗੇ। ਜਿਨ੍ਹਾਂ ਦੇ ਘਰ ਢਹੇ ਆ ਉਹਨਾਂ ਦੀ ਵੀ ਮਦਦ ਕਰਾਂਗੇ। ਸਾਰਾ ਗੁੱਜਰ ਭਾਈਚਾਰਾ, ਮੁਸਲਿਮ ਭਾਈਚਾਰਾ ਇਹਨਾਂ ਦੇ ਨਾਲ ਖੜਾ ਹੈ, ਹੜ੍ਹ ਵਾਲਿਆਂ ਨਾਲ।
ਹੁਣ ਤੁਸੀਂ ਸ਼ਾਮ ਤੱਕ ਇੰਤਜ਼ਾਰ ਕਰੋ?
ਅਸੀਂ ਇੰਤਜ਼ਾਰ ਵੀ ਕਰਨਾ ਆ। ਅਸੀਂ ਜਿਹੜਾ ਰਾਸ਼ਨ ਲਿਆਂਦਾ, ਜਿੱਥੇ ਦੀ ਅਸੀਂ ਨੀਅਤ ਕਰ ਗਏ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਭਾਈਚਾਰਕ ਸਾਂਝ ਦੀ ਤਸਵੀਰ ਇਸ ਵਾਰ ਹੜ੍ਹਾਂ ਵਿੱਚ ਜੋ ਨਿਕਲ ਕੇ ਸਾਹਮਣੇ ਆਈ ਹੈ, ਉਸ ਦਾ ਉਦਾਹਰਣ ਇੱਕ ਹੋਰ ਤੁਸੀਂ ਵੇਖ ਸਕਦੇ ਹੋ। ਇਹ ਮੁਸਲਮਾਨ ਭਾਈਚਾਰੇ ਦੇ ਲੋਕ ਆਏ ਨੇ। ਹਾਂਜੀ, ਕਿੱਥੋਂ ਆਏ ਹੋ ਜੀ?
ਸਰ ਜੀ, ਅਸੀਂ ਹਲਕਾ ਕਰਤਾਰਪੁਰ ਤੋਂ, ਪੂਰੀ ਗੁੱਜਰ ਬਰਾਦਰੀ ਜਿਹੜੀ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਲਈ ਅਸੀਂ ਇੱਥੇ ਪਹੁੰਚੇ ਹਾਂ ਕਰਤਾਰਪੁਰ ਹਲਕੇ ਤੋਂ।
ਕੀ ਕੀ ਲੈ ਕੇ ਆਏ ਹੋ ਜੀ?
ਅਸੀਂ ਜੀ ਦੁੱਧ ਆ, ਬਾਕੀ ਦਾਲ ਆ, ਆਟਾ ਆ, ਸੁੱਕਾ ਰਾਸ਼ਨ ਸਾਰਾ ਮਤਲਬ ਲੈ ਕੇ ਆਏ।
ਕਦੋਂ ਪਹੁੰਚੇ ਤੁਸੀਂ ਇੱਥੇ?
ਅਸੀਂ ਸਵੇਰੇ ਇੱਥੇ ਨਾ ਮਤਲਬ ਦੁਪਹਿਰੇ ਤੇ 1:30 2 ਵਜੇ ਪਹੁੰਚੇ ਜੀ ਇੱਥੇ, ਤੇ ਸਾਨੂੰ ਹੁਣ ਅੱਗੇ ਨਹੀਂ ਜਾਣ ਦਿੰਦੇ ਪਏ ਵੀ ਕਿ ਇੱਥੇ ਰਾਸ਼ਨ ਆਪਣਾ ਜਮ੍ਹਾਂ ਕਰਾ ਦਿਓ, ਅੱਗੇ ਨਹੀਂ ਜਾਣ ਦੇਣਾ ਜੀ ਅੱਗੇ ਸਾਨੂੰ।
ਕੀ ਕਹਿ ਰਹੇ, ਰੀਜ਼ਨ ਕੀ ਦੇ ਰਹੇ?
ਕਿ ਹਲੇ ਕੋਈ ਅਫਸਰ ਆ ਰਿਹਾ, ਕੋਈ ਸੀਐਮ, ਕੋਈ ਮੰਤਰੀ ਆ ਰਿਹਾ ਵਾ, ਇਸ ਕਰਕੇ ਰੁਕ ਜਾਓ ਤੇ ਸ਼ਾਮ ਨੂੰ 4-5 ਵਜੇ ਤੋਂ ਬਾਅਦ ਤੁਹਾਨੂੰ ਜਾਣ ਦੇਵਾਂਗੇ। ਸਾਨੂੰ ਅੱਗੇ ਨਹੀਂ, ਕਾਫੀ ਟਾਈਮ ਤੋਂ ਖੜੇ ਇੱਥੇ ਜੀ।
ਤੇ ਜੋ ਇਸ ਵਾਰ ਮਾਰ ਪਈ ਹੈ ਹੜ੍ਹਾਂ ਦੀ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ 1988 ਤੋਂ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਜੋ ਪੂਰਾ ਇਹ ਇਲਾਕਾ ਹੈ ਨਾ, ਇਹ ਕੁਝ ਤਾਂ ਪਿੰਡਾਂ ਦੇ ਨਾਂ ਹੀ ਬੇਚਿਰਾਗ ਪਿੰਡ ਕਿਹਾ ਜਾਂਦਾ ਹੈ ਇਹਨਾਂ ਨੂੰ, ਇਹ ਡੁੱਬੇ ਰਹਿੰਦੇ ਨੇ ਹਮੇਸ਼ਾ।
ਹਾਂਜੀ, ਇਹਨਾਂ ਤੋਂ ਜੋ ਇਹ ਪਹਿਲਾ ਨੁਕਸਾਨ ਜਾਂ 88 ਚ ਹੋਇਆ ਜਾਂ ਹੁਣ ਹੋਇਆ, ਇਹਨਾਂ ਦਾ ਨੁਕਸਾਨ ਜ਼ਿਆਦਾ।
ਤੇ ਜੇ ਕੰਪੈਰੀਜ਼ਨ ਕਰਦੇ ਆ, ਇਸ ਵਾਰ ਦਾ ਜ਼ਿਆਦਾ ਲੱਗਿਆ ਤੁਹਾਨੂੰ ਕਿ 1988?
ਨਹੀਂ, ਇਸ ਵਾਰ ਦਾ ਜ਼ਿਆਦਾ, ਇਸ ਵਾਰ ਦਾ ਥੋੜਾ ਜ਼ਿਆਦਾ ਹੈ।
ਤੇ ਜਿਵੇਂ ਇੱਥੇ ਲੋਕਾਂ ਦੇ ਨਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਅੰਦਰ ਘਰ ਡੁੱਬ ਚੁੱਕੇ ਨੇ, ਉਹਨਾਂ ਦੇ ਕਾਰੋਬਾਰ ਖਤਮ ਹੋ ਚੁੱਕੇ ਨੇ। ਇਹ ਕੁਝ ਘਰ ਤਾਂ ਅਜਿਹੇ ਨੇ ਜੋ ਬੰਦਾ ਕੁਝ ਨਹੀਂ ਕਰਦਾ, ਇਹ ਕਿਸੇ ਤਰੀਕੇ ਜੇ ਦਿਵਿਆਂਗ ਹੈ ਜਾਂ ਫਿਰ ਇਹ ਕੰਮ ਨਹੀਂ ਕਰ ਪਾ ਰਿਹਾ, ਮਹਿਲਾਵਾਂ ਤੇ ਹੈ ਵੱਡੀ ਜ਼ਿੰਮੇਵਾਰੀ।
ਕੋਈ ਨਾ ਜੀ, ਜ਼ਰੂਰ ਜੀ, ਅਸੀਂ ਫੇਰ ਕੋਈ ਨਾ ਸਾਥ ਦੇਵਾਂਗੇ ਸਾਰਿਆਂ ਦਾ, ਕਰਾਂਗੇ। ਜਿਨ੍ਹਾਂ ਦੇ ਘਰ ਢਹੇ ਆ ਉਹਨਾਂ ਦੀ ਵੀ ਮਦਦ ਕਰਾਂਗੇ। ਸਾਰਾ ਗੁੱਜਰ ਭਾਈਚਾਰਾ, ਮੁਸਲਿਮ ਭਾਈਚਾਰਾ ਇਹਨਾਂ ਦੇ ਨਾਲ ਖੜਾ ਹੈ, ਹੜ੍ਹ ਵਾਲਿਆਂ ਨਾਲ।
ਅਸੀਂ ਕਰਤਾਰਪੁਰ ਤੋਂ ਆਏ ਜੀ।
ਸਾਰੇ ਕਰਤਾਰਪੁਰ ਤੋਂ ਆਏ ਹੋ ਤੁਸੀਂ?
ਕਰਤਾਰਪੁਰ ਤੋਂ ਆਏ ਹਾਂ।
ਕਰਤਾਰਪੁਰ ਸਾਹਿਬ ਦੀ ਤਾਂ ਪਵਿੱਤਰ ਧਰਤੀ ਹੈ ਤੇ ਇਹ ਵੀ ਉਹੀ ਪਵਿੱਤਰ ਧਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ।
ਤੇ ਮੈਡਮ ਜੀ, ਅਸੀਂ ਇਹਨਾਂ ਦੀ ਜਿਹੜੇ ਪੀੜਤ ਜਿਹੜੇ ਨਾਲ ਨੁਕਸਾਨ ਹੋਇਆ, ਇਹਨਾਂ ਨੂੰ ਪਾਣੀ ਜਾਂ ਦੁੱਧ ਜਾਂ ਕੋਈ ਵੀ ਇਦਾਂ ਦਾ ਮਦਦ ਕਰਨ ਦੇ ਵਾਸਤੇ ਆਏ ਸੀ ਕਿਤੇ। ਹਾਂਜੀ, ਤੇ ਉਹ ਅੱਗੇ ਨਹੀਂ ਜਾਣਦੇ ਤਾਂ ਕਹਿੰਦੇ ਕਿ ਸੀਐਮ ਆ ਰਿਹਾ, ਪਤਾ ਨਹੀਂ ਕਿਹੜੇ ਕੋਈ ਉਹਨਾਂ ਦੀ ਕੋਈ ਆਪਣੀ ਪ੍ਰੋਬਲਮ ਹੋ ਗਈ।
ਤੇ ਹੁਣ ਤੁਸੀਂ ਸ਼ਾਮ ਤੱਕ ਇੰਤਜ਼ਾਰ ਕਰੋਗੇ?
ਅਸੀਂ ਇੰਤਜ਼ਾਰ ਵੀ ਕਰਨਾ ਆ। ਅਸੀਂ ਜਿਹੜਾ ਰਾਸ਼ਨ ਲਿਆਂਦਾ, ਜਿੱਥੇ ਦੀ ਅਸੀਂ ਨੀਅਤ ਕਰ ਗਏ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ।
ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇਹਨਾਂ ਨੂੰ ਲੋੜ ਪੈਣੀ ਹੈ ਡੀਜ਼ਲ ਦੀ, ਕਿਉਂਕਿ ਹੁਣ ਤਾਂ ਇਹ ਜਿਵੇਂ ਅਨਾਜ ਤੁਸੀਂ ਲੈ ਕੇ ਆ ਰਹੇ ਹੋ, ਅੱਗੇ ਆਉਣ ਵਾਲੇ ਸਮੇਂ ਵਿੱਚ।
ਧਰਤੀ ਇਹੋ ਜਿਹੀ ਹੈ, ਇਹਦੇ ਵਿੱਚ ਨਾ ਕੋਈ ਬਰਾਦਰੀ ਦਾ ਨਹੀਂ ਹੈਗਾ, ਹਿੰਦੂ ਮੁਸਲਮਾਨ ਸਭ ਭਾਈ ਭਾਈ ਹੈ, ਇੱਕ ਦੂਜੇ ਦੀ ਮਦਦ ਕਰਨ ਲਈ ਆਪਾਂ ਖੜੇ ਤਿਆਰ ਹਾਂ ਜੀ।
ਬਹੁਤ ਖੂਬਸੂਰਤ ਸੁਨੇਹਾ ਇਹਨਾਂ ਨੇ ਦਿੱਤਾ ਹੈ। ਭਾਈਚਾਰਕ ਸਾਂਝ ਦੀ ਇਹ ਤਸਵੀਰ ਸਾਹਮਣੇ ਆਈ ਹੈ ਉਸ ਪਵਿੱਤਰ ਧਰਤੀ ਤੋਂ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ 14 ਸਾਲ ਤੋਂ ਜ਼ਿਆਦਾ ਸਮੇਂ ਤੇ ਰਹੇ ਤੇ ਇਸ ਸਮੇਂ ਆਫਤ ਇਸ ਧਰਤੀ ਤੇ ਆਣ ਪਈ ਹੈ ਤੇ ਹਰ ਇੱਕ ਭਾਈਚਾਰਾ ਇਕੱਠਾ ਹੋ ਕੇ ਪੀੜਤਾਂ ਦੀ ਮਦਦ ਲਈ ਅੱਗੇ ਆ ਰਿਹਾ ਹੈ।